ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਉਸ ਗੁਰਸਿੱਖ ਦੇ ਬਾਰੇ ਜਿਸ ਨੇ ਆਪਣੀ ਖੱਲ ਲਹਾਤੀ ਸੀ ਪਰ ਸਿੱਖੀ ਨਹੀਂ ਛੱਡੀ। ਕੋਈ ਕੋਈ ਬਿਰਲਾ ਹੀ ਜਾਣਦਾ ਹੋਵੇਗਾ ਭਾਈ ਜੈ ਸਿੰਘ ਦੇ ਬਾਰੇ। ਆਓ ਜਾਣਦੇ ਹਾਂ ਇਹਨਾਂ ਦੇ ਬਾਰੇ। ਦੋਸਤੋ, ਅਠਾਰਵੀਂ ਸਦੀ ਦਾ ਇੱਕ ਗੁਰਸਿੱਖ ਹੋਇਆ ਹੈ ਭਾਈ ਜੈ ਸਿੰਘ, ਜੋ ਰਹਿਤ ਮਰਿਆਦਾ ਦੇ ਵਿੱਚ ਬੜੇ ਪਰਪੱਕ ਸਨ ਅਤੇ ਪਿੰਡ ਮੁਗਲ ਮਾਜਰਾ ਦੇ ਰਹਿਣ ਵਾਲੇ ਸੀ। ਭਾਈ ਸਾਹਿਬ ਜੀ ਦੇ ਪਿਤਾ ਜੀ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਅੰਮ੍ਰਿਤ ਛਕਿਆ ਸੀ ਅਤੇ ਭਾਈ ਸਾਹਿਬ ਵੀ ਬਚਪਨ ਦੇ ਵਿੱਚ ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਹੇ। ਸਤਾਰਾਂ ਸੌ ਤਰਵੰਜਾ ਈਸਵੀ ਦੀ ਗੱਲ ਹੈ। ਅਬਦਾਲੀਆਂ ਦਾ ਥਾਪਿਆ ਹੋਇਆ ਸਰਹੰਦ ਦਾ ਨਵਾਬ ਅਬਦੁੱਲਾ ਸਮੁੰਦ ਖਾਨ ਆਪਣੇ ਕੋਤਵਾਲ ਨਾਲ ਘੁੰਮਦਾ ਹੋਇਆ ਮੁਗਲ ਮਾਜਰੇ ਪਹੁੰਚਿਆ। ਭਾਈ ਜੈ ਸਿੰਘ ਉਸ ਵੇਲੇ ਖੂਹ ਤੇ ਇਸ਼ਨਾਨ ਕਰਦੇ ਪਏ ਸੀ। ਭਾਈ ਸਾਹਿਬ ਨੂੰ ਦੇਖਦਿਆਂ ਤੇ ਆਵਾਜ਼ ਮਾਰ ਕੇ ਕਿਹਾ, ਨਵਾਬ ਸਾਹਿਬ ਦਾ ਸਮਾਨ ਹੈ, ਇਸ ਨੂੰ ਚੁੱਕ ਕੇ ਅੱਗੇ ਪਹੁੰਚਾ। ਭਾਈ ਸਾਹਿਬ ਨੇ ਪੁੱਛਿਆ, ਇਹ ਪੰਡ ਵਿੱਚ ਕੀ ਹੈ? ਕੋਤਵਾਲ ਕਹਿਣ ਲੱਗਿਆ, ਕੁਝ ਵੀ ਹੋਵੇ, ਤੂੰ ਚੁੱਕ, ਤੈਨੂੰ ਕੀ? ਦੁਬਾਰਾ ਪੁੱਛਣ ਤੇ ਕੋਤਵਾਲ ਨੇ ਗੁੱਸੇ ਵਿੱਚ ਕਿਹਾ, ਇਸ ਦੇ ਵਿੱਚ ਨਵਾਬ ਸਾਹਿਬ ਦਾ ਹੁੱਕਾ ਹੈ। ਹੁੱਕਾ ਸ਼ਬਦ ਸੁਣਦਿਆਂ ਭਾਈ ਸਾਹਿਬ ਪਿੱਛੇ ਹੋ ਗਏ। ਮੈਂ ਗੁਰੂ ਦਾ ਅੰਮ੍ਰਿਤਧਾਰੀ ਸਿੰਘ ਹਾਂ, ਮੇਰੇ ਗੁਰੂ ਦਾ ਹੁਕਮ ਹੈ ਜਗਤ ਜੂਠ ਤੰਬਾਕੂ ਨੂੰ ਹੱਥ ਨਹੀਂ ਲਾਉਣਾ, ਤੇ ਮੈਂ ਸਿਰ ਤੇ ਕਿਵੇਂ ਚੁੱਕ ਲਵਾਂ? ਇਹਨਾਂ ਕੇਸਾਂ ਦੇ ਵਿੱਚ ਗੁਰੂ ਦੇ ਅੰਮ੍ਰਿਤ ਦੇ ਛਿੱਟੇ ਪਏ ਹੋਏ ਨੇ। ਕੋਤਵਾਲ ਨੇ ਕਿਹਾ, ਤੈਨੂੰ ਸਜ਼ਾ ਦਿੱਤੀ ਜਾਊ। ਭਾਈ ਸਾਹਿਬ ਨੇ ਕਿਹਾ, ਜੋ ਹੁੰਦਾ ਕਰ ਲਓ। ਕਈ ਡਰਾਵੇ ਦਿੱਤੇ, ਫਿਰ ਮੁੱਕਦੀ ਗੱਲ, ਚੱਲ ਨਾ ਚੱਕ ਪੰਡ, ਪਰ ਮੁਸਲਮਾਨ ਹੋ ਜਾ, ਤੈਨੂੰ ਇਨਾਮ ਦਿੱਤਾ ਜਾਵੇਗਾ। ਭਾਈ ਸਾਹਿਬ ਨੇ ਕਿਹਾ, ਨਾ ਤੇ ਮੈਂ ਇਹ ਪੰਡ ਚੁੱਕਣੀ ਹੈ ਅਤੇ ਨਾ ਹੀ ਧਰਮ ਬਦਲਣਾ ਹੈ, ਤੁਹਾਡੇ ਕੋਲ ਹੋਰ ਜੋ ਹੁੰਦਾ ਕਰ ਲਓ। ਜਵਾਬ ਸੁਣ ਕੇ ਨਵਾਬ ਲੋਹਾ ਲਾਖਾ ਹੋ ਗਿਆ। ਉਸੇ ਵੇਲੇ ਮੁਗਲ ਮਾਜਰਾ ਤੋਂ ਦੋ ਕਸਾਈ ਮੰਗਵਾਏ। ਉਹਨਾਂ ਨੂੰ ਹੁਕਮ ਦਿੱਤਾ ਕਿ ਜੈ ਸਿੰਘ ਨੂੰ ਰੁੱਖ ਨਾਲ ਬੰਨ੍ਹ ਕੇ ਪੁੱਠੀ ਖੱਲ ਲਹਾ ਦਿਓ। ਉੱਥੇ ਦੋ ਰੁੱਖ ਸੀ, ਇੱਕ ਪਿੱਪਲ ਦਾ ਤੇ ਇੱਕ ਬੋਹੜ ਦਾ, ਜੋ ਜੋੜੇ ਸੀ। ਇਹਨਾਂ ਰੁੱਖਾਂ ਨਾਲ ਬੰਨ੍ਹ ਕੇ ਪੁੱਠਾ ਲਮਕਾਇਆ ਅਤੇ ਪੈਰਾਂ ਤੋਂ ਲੈ ਕੇ ਸਿਰ ਤੱਕ ਖੱਲ ਉਤਾਰ ਦਿੱਤੀ ਗਈ। ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ। ਨਵਾਬ ਨੂੰ ਜਦੋਂ ਭਾਈ ਸਾਹਿਬ ਦੇ ਪਰਿਵਾਰ ਬਾਰੇ ਪਤਾ ਲੱਗਿਆ ਤਾਂ ਪਰਿਵਾਰ ਵੀ ਫੜ ਲਿਆਂਦਾ, ਜਿਸ ਵਿੱਚ ਭਾਈ ਸਾਹਿਬ ਦੀ ਪਤਨੀ ਧੰਨ ਕੌਰ, ਦੋ ਪੁੱਤਰ ਕੜਾਕਾ ਸਿੰਘ ਅਤੇ ਖੜਕ ਸਿੰਘ ਸੀ, ਇੱਕ ਨੂੰਹ ਸੀ ਅਤੇ ਸਾਰੇ ਪਰਿਵਾਰ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਦੂਸਰੀ ਨੂੰਹ ਜੋ ਗਰਭਵਤੀ ਸੀ, ਉਹ ਕਿਸੇ ਤਰ੍ਹਾਂ ਅੱਖ ਬਚਾ ਕੇ ਜ਼ਾਲਮਾਂ ਦੇ ਜ਼ੁਲਮ ਤੋਂ ਬਚ ਗਈ। ਇਸੇ ਤਰ੍ਹਾਂ ਭਾਈ ਜੈ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੇ ਸਿੱਖੀ ਨੂੰ ਕੇਸਾਂ ਸਵਾਸਾਂ ਨਾਲ ਨਿਭਾਉਂਦਿਆਂ ਸ਼ਹੀਦੀ ਜਾਮਾ ਪੀਤਾ। ਜਦੋਂ ਬਾਅਦ ਵਿੱਚ ਸਿੱਖ ਸਰਦਾਰਾਂ ਨੂੰ ਪਰਿਵਾਰ ਦੀ ਸ਼ਹੀਦੀ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਮੁਗਲ ਮਾਜਰਾ ਪਿੰਡ ਹੀ ਉਜਾੜ ਕੇ ਰੱਖ ਦਿੱਤਾ। ਫਿਰ ਮੁਗਲ ਮਾਜਰਾ ਪਿੰਡ ਤੋਂ ਥੋੜ੍ਹੀ ਵਿੱਥ ਤੇ ਨਵਾਂ ਪਿੰਡ ਵਸਾਇਆ, ਜਿਸ ਦਾ ਨਾਮ ਪਿੰਡ ਬਾਰਨ ਰੱਖਿਆ, ਜੋ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇੱਥੇ ਭਾਈ ਸਾਹਿਬ ਦੀ ਯਾਦ ਵਿੱਚ ਸਥਾਨ ਬਣਾਇਆ ਹੋਇਆ ਹੈ। ਭਾਈ ਸਾਹਿਬ ਦੀ ਪਰਿਵਾਰ ਸਮੇਤ ਸਮਾਧ ਵੀ ਹੈ। ਉਹ ਜੋੜੇ ਰੁੱਖ ਪਿੱਪਲ ਅਤੇ ਬੋਹੜ ਅੱਜ ਵੀ ਇੱਥੇ ਮੌਜੂਦ ਨੇ, ਜਿਸ ਨਾਲ ਭਾਈ ਜੈ ਸਿੰਘ ਨੂੰ ਪੁੱਠਾ ਟੰਗ ਕੇ ਖੱਲ ਉਤਾਰੀ ਗਈ ਸੀ। ਹਰ ਸਾਲ ਚੇਤ ਸੁਦੀ ਦਸਵੀਂ ਨੂੰ ਇੱਥੇ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ।